ਤਾਂ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕੁਝ ਹੀ ਸਮੇਂ ਦੇ ਵਿੱਚ ਜੋ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਪਹੁੰਚਣਗੇ। ਦੱਸ ਦਈਏ ਕਿ ਜੋ C M Bhagwant Singh ਮਾਨ ਜਦੋਂ ਗੁਰੂ ਨਗਰ ਵਿਖੇ ਜਦੋਂ ਪਹੁੰਚੇ ਸੀਗੇ, ਤਾਂ ਉਹਨਾਂ ਤੋਂ ਬਾਅਦ ਜਦੋਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਆਇਆ ਜਾਣਾ, ਤਾਂ ਉਹਨਾਂ ਵੱਲੋਂ ਜੋ ਭਰਾਵਾਂ ਦਾ ਢਾਬਾ, ਜੋ ਕਿ ਹੈਰੀਟੇਜ ਸਟਰੀਟ ਦੀ ਆਪਾਂ ਗੱਲ ਕਰ ਲਈਏ, ਤਾਂ ਉੱਥੋਂ ਦੀ ਲੈ ਕੇ ਗੁਰੂ ਘਰ ਤੱਕ ਚੱਲ ਕੇ ਜੋ ਹੈ ਉਹਨਾਂ ਵੱਲੋਂ ਆਇਆ ਜਾਏਗਾ। ਤਾਂ ਉੱਥੇ ਅਸੀਂ ਤੁਹਾਡੇ ਨਾਲ ਸਕੱਤਰੇਤ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਜੋ ਨੇ ਉਹ ਕਰ ਦਿੱਤੇ ਗਏ ਨੇ। ਹਾਲਾਂਕਿ ਫੋਰਸ ਦੀ ਗੱਲ ਕਰੀਏ ਤਾਂ ਫੋਰਸ ਵੱਡੇ ਪੱਧਰ ਤੇ ਲਗਾਈ ਗਈ ਹੈ, ਉਸ ਦੇ ਨਾਲ ਨਾਲ ਟਾਸਕ ਫੋਰਸ ਵੀ ਜਿਹੜੀ ਹੈ ਐਸਜੀਪੀਸੀ ਦੀ, ਉਹ ਲਗਾਤਾਰ ਜਿਹੜੀ ਆਪਣੀ ਸੇਵਾ ਨਿਭਾ ਰਹੀ ਆ। ਤਾਂ ਉਹਨਾਂ ਦੀਆਂ ਵੀ ਤਸਵੀਰਾਂ ਸਾਰੀਆਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ, ਤਸਵੀਰਾਂ ਜੋ ਸਕੱਤਰੇਤ ਦੀਆਂ ਸਾਂਝੀਆਂ ਕਰਦੇ ਹਾਂ, ਜਿੰਨੇ ਵੀ ਜੋ ਸਿਕਿਉਰਿਟੀ ਪਰਪਸ ਨੂੰ ਲੈ ਕੇ, ਕਿਉਂਕਿ ਦੱਸ ਦਈਏ ਕਿ ਜਦੋਂ ਸੂਬੇ ਦੇ ਮੁੱਖ ਮੰਤਰੀ Sri Akaal Takht Sahib ਵਿਖੇ ਆਉਣਗੇ, ਸਕੱਤਰੇਤ ਵਿਖੇ ਜਾ ਕੇ, ਕਿਉਂਕਿ ਸਕੱਤਰੇਤ ਇੱਕ ਕਹਿ ਸਕਦੇ ਹਾਂ ਕਿ ਇੱਕ ਦਫ਼ਤਰ ਹੈ Sri Akaal Takht Sahib ਦਾ, ਜਥੇਦਾਰ ਸਾਹਿਬ ਦਾ, ਤਾਂ ਉੱਥੇ ਜਾ ਕੇ ਜੋ ਉਹਨਾਂ ਵੱਲੋਂ ਆਪਣਾ ਸਪਸ਼ਟੀਕਰਨ ਦਿੱਤਾ ਜਾਣਾ, ਤਾਂ ਉੱਥੇ ਹੀ ਉਹਨਾਂ ਨੂੰ ਲੈ ਕੇ ਜਾਣ ਲਈ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਜੋ ਇੰਤਜ਼ਾਮ ਕੀਤਾ ਗਿਆ, ਜਿੱਥੇ ਕਿ ਦੂਜੇ ਤਰਫਾ ਪੰਜਾਬ ਪੁਲਿਸ ਜੋ ਲਗਾਤਾਰ ਤੈਨਾਤ ਸੀਗੀ ਦੂਜੇ ਤਰਫਾ, ਤਾਂ ਉੱਥੇ ਹੀ ਇੱਧਰਲੇ ਤਰਫਾ ਆਪਣੇ ਸਹਿਯੋਗੀ ਨੂੰ ਕਵਾਂਗਾ ਕਿ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਕਿਸ ਤਰ੍ਹਾਂ ਦੇ ਨਾਲ ਇੱਧਰ ਟਾਸਕ ਫੋਰਸ ਜਿਹੜੀ ਹੈ ਉਹ ਜ਼ਿਆਦਾਤਰ ਲਗਾਈ ਗਈ ਹੈ। ਤਾਂ ਇਹ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਹਾਲਾਂਕਿ ਮੀਡੀਆ ਨੂੰ ਜਿਹੜਾ ਇਸ ਤੋਂ ਅੱਗੇ ਜਾਣ ਦੀ ਜੋ ਕਹਿ ਸਕਦੇ ਅਨੁਮਤੀ ਜਿਹੜੀ ਨਹੀਂ ਦਿੱਤੀ ਗਈ। ਤਾਂ ਇਹ ਲਗਾਤਾਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਅੱਜ Sri Akaal Takht Sahib ਤੇ ਸਿੰਘ ਸਾਹਿਬ ਜੋ ਨੇ, ਜੋ ਇੱਥੇ ਕੁਝ ਸਮੇਂ 'ਚ ਪਹੁੰਚਣਗੇ, ਤਾਂ ਉੱਥੇ ਹੀ ਸਰਦਾਰ ਭਗਵੰਤ ਸਿੰਘ ਮਾਨ ਜਦੋਂ ਆਉਣਗੇ ਤਾਂ ਉਹਨਾਂ ਦੇ ਆਉਣ ਤੋਂ ਪਹਿਲਾਂ ਦੀਆਂ ਜਿਹੜੀਆਂ ਤਿਆਰੀਆਂ ਉਹ ਕਰ ਲਿੱਤੀਆਂ ਗਈਆਂ ਨੇ। ਤਾਂ ਉਹਨਾਂ ਦੇ ਜਿਹੜੇ ਬਿਆਨਾਂ ਨੂੰ ਲੈ ਕੇ ਕਾਫੀ ਪੰਥਕ ਗਲਿਆਰੇ 'ਚ ਜਿਹੜੀ ਆ ਹਲਚਲ ਹੋਈ ਆ, ਜਿਸ ਤੋਂ ਬਾਅਦ ਕਿ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਇੱਥੇ ਸਪਸ਼ਟੀਕਰਨ ਦੇਣ ਵਾਸਤੇ ਬੁਲਾਇਆ ਸੀਗਾ। ਤਾਂ ਇਹ ਲਗਾਤਾਰ ਤਸਵੀਰਾਂ ਤਾਂ ਉਹਨਾਂ ਦੇ ਆਉਣ ਤੋਂ ਪਹਿਲਾਂ, ਜਿੱਥੇ ਤੁਹਾਨੂੰ ਮੇਨ ਜੋ ਕਹਿ ਸਕਦੇ ਆ ਕਿ ਪਲਾਜ਼ੇ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ, ਜਿੱਥੋਂ ਕਿ ਸਾਰੇ ਜੋ ਅਧਿਕਾਰੀ ਸੀਗੇ ਪੰਜਾਬ ਪੁਲਿਸ ਦੇ, ਉਹ ਕੁੜਤੇ ਪਜਾਮੇ ਦੇ ਵਿੱਚ, ਡਰੈਸ ਕੋਡ ਜਿਹੜਾ ਉਹਨਾਂ ਦਾ ਅੱਜ ਕੁੜਤਾ ਪਜਾਮਾ ਸੀਗਾ, ਤਾਂ ਉਸ ਦੇ ਵਿੱਚ ਕਿਉਂਕਿ ਪਹਿਲੀ ਵਾਰ ਹੋਇਆ, ਪਹਿਲਾਂ ਅੱਜ ਤੋਂ ਪਹਿਲਾਂ ਕਦੀ ਵੀ ਜਿਹੜਾ ਇਸ ਤਰ੍ਹਾਂ ਦੇ ਨਾਲ ਸਿਕਿਉਰਿਟੀ ਨੂੰ ਕੁੜਤੇ ਪਜਾਮੇ ਦੇ ਵਿੱਚ ਨਹੀਂ ਲਗਾਇਆ ਗਿਆ। ਤਾਂ ਉੱਥੇ ਹੀ ਅੱਜ ਤੁਸੀਂ ਵੇਖ ਸਕਦੇ ਹੋ ਕਿ ਸਿਕਿਉਰਿਟੀ ਜਿਹੜੀ ਹੈ ਉਹ ਵੀ ਇੱਕ ਕੁੜਤੇ ਪਜਾਮੇ ਦੇ ਵਿੱਚ ਦਿਖਾਈ ਦੇਗੀ। ਤਾਂ ਉਸ ਦੇ ਨਾਲ ਨਾਲ ਤੁਸੀਂ ਵੇਖ ਸਕਦੇ ਹੋ Sri Akaal Takht Sahib ਦੇ ਉੱਤੇ ਜਿਸ ਤਰ੍ਹਾਂ ਦੇ ਨਾਲ ਜੋ ਫੋਰਸ ਲਗਾਈ ਗਈ ਹੈ, ਟਾਸਕ ਫੋਰਸ ਲਗਾਈ ਗਈ ਹੈ, ਤਾਂ ਉਹਨਾਂ ਦੀਆਂ ਵੀ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕੀਤੀਆਂ ਨੇ। ਤੇ ਕੁਝ ਹੀ ਸਮੇਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਇੱਥੇ ਪਹੁੰਚਣਗੇ, ਤਾਂ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਜਿਹੜਾ ਆਪਣਾ ਸਪਸ਼ਟੀਕਰਨ ਦਿੱਤਾ ਜਾਣਾ। ਹਾਲਾਂਕਿ ਭਗਵੰਤ ਸਿੰਘ ਮਾਨ ਹੋਣਾ ਵੱਲੋਂ ਆਖਿਆ ਗਿਆ ਸੀਗਾ ਕਿ ਸਾਰਾ ਮੈਂ ਉੱਥੇ ਆਵਾਂਗਾ, ਵਿਦ ਪ੍ਰੂਫਾਂ ਦੇ ਨਾਲ ਆਵਾਂਗਾ, ਤਾਂ ਸਾਰਾ ਦਾ ਸਾਰਾ ਜੋ ਲਾਈਵ ਟੈਲੀਕਾਸਟ ਕੀਤਾ ਜਾਵੇ। ਲੇਕਿਨ ਦੱਸ ਦਈਏ ਕਿ ਮੀਡੀਆ ਨੂੰ ਜਿਹੜਾ ਇਸ ਜਗ੍ਹਾ ਤੋਂ ਅੱਗੇ ਜਾਣਾ ਜਿਹੜਾ ਬਿਲਕੁਲ ਨਹੀਂ ਪਰਮਿਸ਼ਨ ਦਿੱਤੀ ਗਈ, ਬਿਲਕੁਲ ਪਿੱਛੇ ਜਿਹੜਾ ਮੀਡੀਆ ਰਹੇਗਾ। ਤਾਂ ਇਸੇ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਕੱਲੀ ਕੱਲੀ ਜਾਣਕਾਰੀ, ਕੱਲੀ ਕੱਲੀ ਅਪਡੇਟ ਜਿਹੜੀ ਆ ਉਹ ਸਾਂਝੀ ਕਰਦੇ ਰਵਾਂਗੇ। ਬਣੇ ਰਹੋ Jagbani T V ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੋਨਕ, Jagbani T V, ਸ਼੍ਰੀ ਅੰਮ੍ਰਿਤਸਰ ਸਾਹਿਬ।